Canada ਦੇ ਵਿੱਚ 70,000 ਬੱਚਿਆਂ ਦੇ ਡਿਪੋਰਟ ਹੋਣ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦੀਆਂ ਰਹਿੰਦੀਆਂ। 70,000 ਬੱਚੇ ਜਿਨ੍ਹਾਂ ਬਾਰੇ ਇਹ ਰੌਲੇ ਨੇ, ਉਹਨਾਂ 70,000 ਬੱਚਿਆਂ ਦੀ ਅਗਰ PR ਨਹੀਂ ਹੋਈ ਜਾਂ ਨਹੀਂ ਹੋਣ ਦਾ ਪ੍ਰੋਸੈਸ ਚੱਲ ਰਿਹਾ ਹੈ, ਉਹਦੇ ਪਿੱਛੇ ਕਾਰਨ ਕੀ ਨੇ? ਅਸਲ ਖੁਲਾਸੇ ਅੱਜ ਜਸਮੀਤ ਭਾਟੀਆ ਜੀ ਕਰਨਗੇ। ਫੈਕਟਸ ਦੇ ਨਾਲ ਜਸਮੀਤ ਜੀ ਪੂਰੀ ਇਨਫੋਰਮੇਸ਼ਨ ਅੱਜ ਵਿਦਿਆਰਥੀਆਂ ਨੂੰ ਸਾਂਝੀ ਕਰਨਗੇ। ਸੋ 70,000 ਬੱਚਿਆਂ ਦਾ, ਜਿਨ੍ਹਾਂ ਵਿਦਿਆਰਥੀਆਂ ਨੂੰ ਜਾਂ ਵਿਦਿਆਰਥੀਆਂ ਦੇ ਮਾਪਿਆਂ ਨੂੰ ਪੂਰਾ ਰੌਲਾ ਨਹੀਂ ਪਤਾ ਕਿ ਉਹਨਾਂ ਦਾ ਪੂਰਾ ਰੌਲਾ ਕੀ ਹੈ, ਤੇ ਅੱਜ ਜਸਮੀਤ ਜੀ ਗੱਲ ਸਾਂਝੀ ਕਰਨਗੇ। ਜਸਮੀਤ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, 70,000 ਵਿਦਿਆਰਥੀ ਡਿਪੋਰਟ ਹੋਣਗੇ, ਇਸ ਤੋਂ ਇਲਾਵਾ ਇਹ ਖਬਰਾਂ ਬਹੁਤ ਸੋਸ਼ਲ ਮੀਡੀਆ ਤੇ ਹੈ। ਪੂਰਾ ਰੌਲਾ, ਇਹਨਾਂ ਵਿਦਿਆਰਥੀਆਂ ਦੇ ਕੇਸ ਕਿਉਂ ਵਿਗੜੇ ਨੇ, ਕਿਉਂ ਨਹੀਂ PR ਇਹਨਾਂ ਦੀ ਅੱਜ ਤੱਕ ਹੋ ਪਾ ਰਹੀ?
ਸੋ ਸਰ, ਆਪਾਂ ਪੁਆਇੰਟ ਬਾਏ ਪੁਆਇੰਟ ਚੱਲਾਂਗੇ। ਦੇਖੋ, PR ਇੱਕ ਚੀਜ਼ ਇਦਾਂ ਦੀ ਹੈਗੀ, ਜੇ ਆਪਾਂ ਕਿਸੇ ਮੁਲਕ 'ਚ ਜਾ ਰਹੇ ਹਾਂ, ਪਹਿਲੀ ਗੱਲ ਤਾਂ ਆਪਾਂ ਇੱਥੋਂ Canada ਜਾ ਰਹੇ ਹਾਂ, ਅਸੀਂ ਪੱਕੇ ਨਹੀਂ ਹੈਗੇ। ਸਾਡੇ ਕੋਲ ਜਿਹੜਾ ਪਾਸਪੋਰਟ ਹੈਗਾ, Indian ਪਾਸਪੋਰਟ ਹੈ। ਔਰ ਅਸੀਂ ਜਦੋਂ Canada ਦਾ ਸਾਨੂੰ ਵੀਜ਼ਾ ਲੱਗ ਜਾਂਦਾ, ਸਾਨੂੰ ਲੱਗਦਾ ਕਿ ਸਾਨੂੰ ਸਦਾ ਲਈ ਵੀਜ਼ਾ ਮਿਲ ਗਿਆ ਔਰ ਸਾਨੂੰ ਕਦੀ ਵਾਪਸ ਨਹੀਂ ਆਉਣਾ ਪਏਗਾ। ਸੋ ਦੂਸਰੀ ਚੀਜ਼ ਇਹ ਹੈ ਕਿ ਆ ਹੁਣ 70,000 ਬੱਚਾ ਉਹ ਹੈ ਜਿਹਦੀ PR ਨਹੀਂ ਹੋਈ ਜਾਂ ਜਿਹਦਾ ਸਟੇਟਸ ਇਲੀਗਲ ਹੋ ਚੁੱਕਿਆ ਆਲਰੇਡੀ। ਹੁਣ 70,000 ਨੰਬਰ ਬਹੁਤ ਥੋੜਾ ਹੈ, ਮੈਂ ਕਹਾਂਗਾ ਘੱਟੋ ਘੱਟ ਨਹੀਂ ਤਾਂ ਇਹ ਨੰਬਰ 2.5-3 ਲੱਖ ਬੱਚਿਆਂ ਦਾ ਹੈ ਜਿਹੜੇ ਸਟਰਗਲ ਕਰ ਰਹੇ ਆ PR ਲੈਣ 'ਚ। ਉਹਦੇ ਪਿੱਛੇ ਕਾਫੀ ਸਾਰੇ ਰੀਜ਼ਨ ਹੈ। ਸੋ ਅੱਜ ਜੇ ਤੁਸੀਂ Canada ਜਾ ਰਹੇ ਹੋ, ਤੁਸੀਂ ਡੇ 1 ਤੋਂ ਡਿਸਾਈਡ ਕਰਨਾ ਹੈ ਕਿ ਮੈਂ PR ਰੂਟ ਕੀ ਹੋਣਾ ਚਾਹੀਦਾ ਮੇਰਾ ਡੇ 1 ਤੋਂ, ਨਾ ਕਿ ਸਾਡੇ ਬੱਚੇ ਜਦੋਂ ਡਿਸਾਈਡ ਕਰਦੇ ਆ। ਮੈਂ ਤੁਹਾਨੂੰ ਦੱਸਦਾ ਕਿ ਮੇਰੇ ਕਾਫੀ ਸਾਰੇ ਇਮੀਗ੍ਰੇਸ਼ਨ IRCC members ਮੇਰੇ ਦੋਸਤ ਹੈ, ਕਾਫੀ ਸਾਰੇ ਸਾਡੇ ਨਾਲ ਐਸੋਸੀਏਟਡ ਵੀ ਹੈਗੇ ਆ ਔਰ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ, ਬਹੁਤ ਸਾਰੇ ਗਰੁੱਪਸ 'ਚ ਅਸੀਂ ਹੈਗੇ ਆ। ਸੋ ਇੱਕ ਮੇਰੇ ਕੱਲ ਪਰਸੋਂ ਕਿਸੇ ਨਾਲ ਗੱਲ ਹੋ ਰਹੀ ਸੀ, ਉਹ ਮੈਨੂੰ ਕਹਿੰਦੇ ਕਿ ਬੱਚਾ ਸਾਡੇ ਕੋਲ ਆਇਆ, ਕਹਿੰਦਾ ਮੈਂ IT ਕੀਤੀ ਹੋਈ ਔਰ IT ਦੀ ਨੌਕਰੀ ਵੀ ਕਰਦਾ ਪਿਆ, ਪਰ ਮੇਰਾ ਵੀਜ਼ਾ ਖਤਮ ਹੋਣ 'ਚ ਸਿਰਫ 30 ਦਿਨ ਰਹਿ ਗਏ। ਤੁਸੀਂ ਮੈਨੂੰ ਗੱਲ ਸਮਝੋ, ਤੁਸੀਂ ਸਾਡੇ ਪੂਰੇ 5 ਸਾਲ ਕੱਟਤੇ, PR ਦੀ ਫਾਈਲ ਨਹੀਂ ਲਾਈ ਔਰ IT ਜਿਹਨੂੰ ਕਹਿੰਦੇ ਆ ਕਿ ਅਸੀਂ ਸ਼ਾਰਟੇਜ ਸਕਿੱਲ ਲਿਸਟ 'ਚ ਜਿਹੜਾ ਪ੍ਰੋਗਰਾਮ ਹੈਗਾ ਔਰ ਜਿਹਦਾ ਡਰਾਅ ਹਰ 3 ਮਹੀਨੇ ਬਾਅਦ ਆ ਰਿਹਾ, IT the draw, information technology ਦਾ ਡਰਾਅ ਹਰ 3 ਮਹੀਨੇ ਬਾਅਦ ਓਨਟਾਰੀਓ ਕੱਢ ਰਿਹਾ ਹੈ, ਤਾਂ ਬੱਚੇ ਨੇ ਆਪਣੀ EE profile ਨਹੀਂ ਬਣਾਈ, ਯਾਨੀ ਕਿ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨਹੀਂ ਬਣਾਈ। ਤੁਸੀਂ ਹੁਣ ਇਹਦੇ 'ਚ ਤੁਸੀਂ ਕਹੋਗੇ Canada ਸਰਕਾਰ ਦੀ ਇਹਦੇ 'ਚ ਗਲਤੀ ਹੈ ਕਿ ਤੁਸੀਂ ਆਪਣੇ ਪੇਪਰ ਸਬਮਿਟ ਨਹੀਂ ਕੀਤੇ। ਫਿਰ ਉਹਨੂੰ ਪੁੱਛਿਆ, ਉਹਨੇ ਮੇਰੇ ਨਾਲ ਗੱਲ ਹੋ ਰਹੀ ਸੀ ਸਰਸਰੀ ਤੌਰ ਤੇ, ਅਸੀਂ ਇਹੀ ਡਿਸਕਸ ਕਰ ਰਹੇ ਸੀ ਲਾਇਰਸ ਦੇ ਨਾਲ, ਗਰੁੱਪ ਆਫ ਲਾਇਰਸ ਦੇ ਨਾਲ, ਕਿ ਬੱਚਿਆਂ ਨੂੰ ਪ੍ਰੋਬਲਮ ਕਿਉਂ ਆ ਰਹੀ ਹੈ। ਸੋ ਬੱਚੇ ਬੜੇ ਇਗਨੋਰੈਂਟ ਹੈ, ਬੱਚੇ ਈਜ਼ੀ ਲੈਂਦੇ ਆ। ਬੱਚੇ ਕਹਿੰਦੇ ਯਾਰ Job ਲੱਗੀ ਹੋਈ ਹੈ, ਕੁਝ ਨਹੀਂ ਹੁੰਦਾ, ਪੈਸੇ ਕਮਾ ਰਹੇ ਆ, ਚੱਲੀ ਜਾਂਦਾ ਪਿਆ। ਬੱਚਾ ਹੁਣ ਅੱਜ ਟਿਮ ਹਾਰਟਨਸ 'ਚ ਮੈਨੇਜਰ ਲੱਗਾ ਇੱਕ ਮੇਰਾ ਹੀ ਨੋਨ, ਉਹ ਤਿੰਨ ਟਿਮ ਹਾਰਟਨ ਸਾਂਭਦਾ ਹੈ, ਬੜੇ ਸੋਹਣੇ ਪੈਸੇ ਕਮਾ ਰਿਹਾ, 27-28 ਡਾਲਰ ਪਰ ਆਵਰ ਮਿਲਦਾ ਉਹਨੂੰ, ਔਰ ਉਹ ਗੋਰੇ ਦੇ ਬਹੁਤ ਕਲੋਜ਼ ਹੈ ਜਿਹਦੇ ਤਿੰਨ ਟਿਮ ਹਾਰਟਨਸ ਹੈਗੇ ਆ। ਪਰ ਉਹ ਜਿਹੜੀ ਲੋਕੇਸ਼ਨ ਤੇ ਬੈਠਾ ਹੈ, ਹੁਣ ਮੈਂ ਬੱਚੇ ਨੂੰ ਪੁੱਛਿਆ, ਉਹਦੀ ਹਿਸਟਰੀ ਦੱਸਦਾ ਤੁਹਾਨੂੰ ਮੈਂ, ਕੰਪਿਊਟਰ ਨੈਟਵਰਕਿੰਗ ਦਾ ਇੱਥੋਂ ਪ੍ਰੋਗਰਾਮ ਲੈ ਕੇ ਗਿਆ, ਉਹਨੇ ਪ੍ਰੋਗਰਾਮ ਚੇਂਜ ਕਰ ਲਿਆ ਜਨਰਲ ਆਰਟ ਸਾਇੰਸਿਸ 'ਚ, Job ਉਹ ਕਰਦਾ ਟਿਮ ਹਾਰਟਨ। ਸਰ, PR ਕਿੱਥੋਂ ਹੋ ਜਾਏਗੀ? 12ਵੀਂ ਪਾਸ ਬੱਚਾ ਹੈ।
12ਵੀਂ ਪਾਸ ਬੱਚਾ ਹੈ, ਪੈਸੇ ਕਮਾ ਲਏ, PR ਨਹੀਂ ਹੋ ਸਕਦੀ ਬੇਟਾ। ਸਾਨੂੰ ਜਿਹੜੀ ਵੀ ਪੇਰੈਂਟਸ ਨੂੰ ਮੇਰੀ ਐਡਵਾਈਸ ਹੈ ਕਿ ਜਿਹੜਾ ਪਹਿਲੀ ਗੱਲ ਤਾਂ ਆਪਾਂ ਇੱਥੋਂ ਕੋਰਸ ਕਰਨ ਜਾ ਰਹੇ ਹਾਂ, ਆਪਾਂ ਕੋਰਸ ਕਰੀਏ। ਜੇ ਉਹਨੇ ਕੰਪਿਊਟਰ ਨੈਟਵਰਕਿੰਗ 'ਚ ਪੜ੍ਹਾਈ ਕੀਤੀ ਹੁੰਦੀ ਔਰ ਕੰਪਿਊਟਰ ਨੈਟਵਰਕਿੰਗ 'ਚ ਜੌਬ ਕੀਤੀ ਹੁੰਦੀ ਤਾਂ PR easy ਸੀ। ਹੁਣ ਪ੍ਰੋਬਲਮ ਇਹ ਹੈ ਕਿ ਬੱਚੇ ਦੀ ਇੱਕ ਤਾਂ ਪੜ੍ਹਾਈ ਉਹਨੇ ਕੀਤੀ ਨਹੀਂ, ਦੂਜੀ ਜੌਬ ਉਹ ਟਿਮ ਹਾਰਟਨ ਤੇ ਕਰੀ ਜਾਂਦਾ। ਟਿਮ ਹਾਰਟਨ, ਮੈਕਡੋਨਲਡਸ, ਵਾਲਮਾਰਟ ਵਰਗੀਆਂ ਜੌਬਸ ਨਾਲ PR ਨਹੀਂ ਹੋਏਗੀ until unless you are masters.
Okay, ਅੱਛਾ, ਅਗਰ ਮਾਸਟਰਸ ਹੋ ਫਿਰ ਕੋਈ ਫਰਕ ਨਹੀਂ?
ਜੇ ਮਾਸਟਰਸ ਹੋ, ਤੁਹਾਨੂੰ ਮਾਸਟਰਸ ਦੇ ਪੁਆਇੰਟ ਮਿਲਣਗੇ। 7778 ਹੈ ਤਾਂ ਤੁਹਾਡੇ ਆਈਲੈਟਸ ਦੇ ਪੁਆਇੰਟ ਮਿਲਣਗੇ। ਫਿਰ ਤੁਹਾਡਾ ਐਕਸਪੀਰੀਅੰਸ ਇੰਡੀਆ ਤੋਂ ਹੈਗਾ 3 ਸਾਲ ਦਾ, ਉਹਦੇ ਪੁਆਇੰਟ ਮਿਲਣਗੇ। ਫਿਰ ਤੁਸੀਂ ਕੀ ਕਹਿੰਦੇ ਆ, ਤੁਹਾਡੇ ਕੋਲ ਕੈਨੇਡੀਅਨ ਐਕਸਪੀਰੀਅੰਸ ਕਲਾਸ ਹੋ ਗਿਆ, ਉਹਦੇ ਪੁਆਇੰਟ ਮਿਲਣਗੇ। ਕੈਨੇਡੀਅਨ ਐਜੂਕੇਸ਼ਨ ਹੋ ਗਈ, ਉਹਦੇ ਪੁਆਇੰਟ ਮਿਲਣਗੇ। ਤਾਂ ਮਾਸਟਰਸ ਵਾਲੇ ਬੰਦਿਆਂ ਦੀ ਫਿਰ ਵੀ ਮੈਂ ਕਹਾਂਗਾ PR ਹੋ ਜਾਏਗੀ, ਕਿਉਂਕਿ ਉਹਨਾਂ ਦੇ ਪੁਆਇੰਟਸ ਵਾਧੂ ਬਣ ਜਾਣਗੇ। ਬਟ ਜਿਹੜੇ ਆਪਣੇ 12ਵੀਂ ਪਾਸ ਬੱਚੇ ਹੈ, ਉਹ ਜੇ ਇਦਾਂ ਦੀਆਂ ਨੌਕਰੀਆਂ ਕਰਨਗੇ ਤਾਂ ਉਹਨਾਂ ਨੂੰ ਪੁਆਇੰਟਸ ਬਣਨੇ ਬੜੇ ਮੁਸ਼ਕਿਲ ਹੈ, ਚਾਹੇ ਉਹ ਕੈਨੇਡੀਅਨ ਐਕਸਪੀਰੀਅੰਸ ਕਲਾਸ 'ਚ ਕਿਉਂ ਨਾ ਹੋਏ। ਉਹਨਾਂ ਨੂੰ trades and technology, health care, French speaking ਜਾਂ ਫਿਰ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ, ਜਾਂ ਉਹਨਾਂ ਨੂੰ ਪ੍ਰੋਵਿੰਸ ਤੁਹਾਨੂੰ ਨੋਮੀਨੇਟ ਕਰੇ ਤਾਂ PR ਹੋਏਗੀ। ਸੋ ਸਟੂਡੈਂਟ, ਮੈਨੂੰ ਲੱਗਦਾ ਕਿ ਕਿਤੇ ਜਿਹੜੇ ਬੱਚੇ ਇਹ ਰੂਟ ਕਹਿ ਰਹੇ ਕਿ ਦੋਸਤ ਜਦੋਂ ਆਪਣੇ 20 ਦਿਨ ਰਹਿ ਗਏ, 30 ਦਿਨ ਰਹਿ ਗਏ ਤਾਂ PR ਲੈ ਲਾਂਗੇ, that is not possible. Students ਨੂੰ ਮੇਰੀ ਐਡਵਾਈਸ ਹੈ ਕਿ ਜਿਹੜਾ PR ਦੀ ਪਲੈਨਿੰਗ ਹੈ ਨਾ, ਉਹ ਆਪਾਂ ਜਿੱਦਣ Canada ਲੈਂਡ ਹੋ ਰਹੇ ਹਾਂ ਉਦਣ ਸ਼ੁਰੂ ਕਰੀਏ। ਚਲੋ ਐਟਲੀਸਟ ਉਦਣ ਨਹੀਂ ਸ਼ੁਰੂ ਕਰਨੀ ਤਾਂ ਜਦੋਂ ਜਦੋਂ ਆਪਾਂ PGWP ਤੇ ਆ ਗਏ, ਯਾਨੀ 3 ਸਾਲ ਪਏ ਆ PGWP ਮੁੱਕਣ ਤੇ, ਤਾਂ ਉਦਣ ਤਿਆਰੀ ਕਰੀਏ ਕਿ ਆਪਾਂ ਕੀ ਕਰਨਾ PR ਦਾ, ਨਾ ਕਿ ਜਦੋਂ 15 ਦਿਨ ਰਹਿ ਗਏ, ਮਹੀਨਾ ਰਹਿ ਗਏ ਜਾਂ 6 ਮਹੀਨੇ ਵੀ ਰਹਿ ਗਏ। ਜੇ ਤੁਸੀਂ ਮੈਨੂੰ ਕਹੋਗੇ ਨਾ ਕਿ 6 ਮਹੀਨੇ 'ਚ ਮੇਰੀ PR ਹੋ ਜਾਏਗੀ, ਆਖਰੀ 6 ਮਹੀਨਿਆਂ 'ਚ, ਤਾਂ ਵੀ ਨਹੀਂ ਹੋਏਗੀ। ਸਟੂਡੈਂਟਸ, ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਬਣਾ ਕੇ ਰੱਖੋ, ਲਾਇਰ ਨਾਲ ਟਾਈ ਅਪ ਕਰਕੇ ਰੱਖੋ, ਨਹੀਂ ਤਾਂ ਖੁਦ ਕਰ ਸਕਦੇ ਹੋ ਤਾਂ ਖੁਦ ਵੀ ਕਰਕੇ ਰੱਖੋ, ਪਰ ਇਗਨੋਰੈਂਟ ਨਾ ਹੋ। ਸੋ ਮੈਨੂੰ ਲੱਗਦਾ ਕਿ ਜਿਹੜੇ ਵੀ ਬੱਚੇ ਡਿਪੋਰਟ ਹੋ ਰਹੇ ਆ ਜਾਂ ਜ਼ਿਆਦਾਤਰ ਬੱਚੇ ਜਿਹੜੇ ਵਾਪਸ ਆ ਰਹੇ ਆ, ਉਹਦੇ ਪਿੱਛੇ ਜ਼ਿਆਦਾ ਰੀਜ਼ਨ ਇਹ ਹੈ ਕਿ ਉਹ ਇਗਨੋਰੈਂਟ ਰਹੇ, ਉਹਨਾਂ ਨੇ ਇਗਨੋਰ ਕੀਤਾ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਕਿ ਬਹੁਤ ਇੰਪੋਰਟੈਂਟ ਸੀ। ਉਹਨਾਂ ਨੇ ਪੜ੍ਹਾਈ ਨਹੀਂ ਕੀਤੀ, ਇਹ ਵੀ ਬਹੁਤ ਇੰਪੋਰਟੈਂਟ ਫੈਕਟਰ ਹੈ ਕਿ ਬੱਚੇ ਉੱਥੇ ਜਾ ਕੇ ਪੜ੍ਹੇ ਨਹੀਂ।
ਇੱਕ ਹੁਣ ਹੋਰ ਜਸਮੀਤ ਜੀ, ਮੈਂ ਉੱਥੋਂ ਗੱਲ ਸੁਣਦਾ, ਉੱਥੇ ਬਹੁਤ ਸਾਰੇ ਬੱਚਿਆਂ ਬਾਰੇ ਕਿਹਾ ਜਾ ਰਿਹਾ ਕਿ 6-6 ਮਹੀਨਿਆਂ ਦੇ ਛੋਟੇ ਛੋਟੇ ਕੋਰਸਸ ਨੇ, ਬੱਚੇ ਉਹ ਕੋਰਸਸ 'ਚ ਐਡਮਿਸ਼ਨ ਲੈ ਲੈਣ, ਉਹਦਾ ਕੋਈ ਫਾਇਦਾ ਹੈ? ਕਿਹੜੇ ਬੱਚੇ ਲੈ ਸਕਦੇ?
ਟ੍ਰੈਂਡ ਚੱਲ ਰਿਹਾ ਕਿ ਪਰਸਨਲ ਸਪੋਰਟ ਵਰਕਰ ਪੜ੍ਹ ਲਈਏ ਤਾਂ ਸਾਨੂੰ ਜੌਬ ਮਿਲ ਜਾਏਗੀ ਔਰ ਹੈਲਥ ਕੇਅਰ ਦੇ ਪ੍ਰੋਗਰਾਮ ਦਾ ਕੀ ਕਹਿੰਦੇ ਆ, ਡਰਾਅ ਜਲਦੀ ਆ ਜਾਏਗਾ। ਸੋ ਦੇਖੋ, ਜਿਹੜਾ ਵੀ ਆਪਾਂ ਸ਼ਾਰਟਕਟ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਅੱਜ ਕੱਲ੍ਹ Canada ਉਹ ਸਾਰੇ ਸ਼ਾਰਟਕਟ ਬੰਦ ਕਰਨ ਲੱਗੀ ਹੋਈ ਹੈ। ਸੋ ਕੋਈ ਪੱਕਾ ਰੂਟ ਲੱਭੀਏ ਆਪਾਂ। ਇਹ ਜਿਹੜੀਆਂ ਐਡਾਂ ਚੱਲ ਰਹੀਆਂ, ਉਹ ਉੱਥੋਂ ਦੇ ਲੋਕਲ Colleges ਚਲਾ ਰਹੇ ਨੇ, ਠੀਕ ਹੈ, ਉਹ ਬੱਚਿਆਂ ਨੂੰ ਪੈਸੇ ਹਥਿਆਣ ਦੇ ਤਰੀਕੇ ਆ ਉਹ ਵੀ। ਸੋ ਖਾਸ ਕਰਕੇ ਆਪਾਂ ਦੇਖੀਏ ਕਿ ਕਿਹੜੇ ਪ੍ਰੋਵਿੰਸ ਜਾ ਕੇ ਆਪਾਂ PR ਲੈ ਸਕਦੇ ਹਾਂ, ਜੇ ਨੋਮੀਨੇਸ਼ਨ ਲੈ ਸਕਦੇ ਹਾਂ ਜਾਂ ਸਾਡੇ ਪੁਆਇੰਟਸ ਕਿੱਦਾਂ ਪੂਰੇ ਹੋ ਸਕਦੇ ਆ। ਸਪੋਜ਼ ਤੁਸੀਂ ਪਰਸਨਲ ਸਪੋਰਟ ਵਰਕਰ ਦਾ ਪ੍ਰੋਗਰਾਮ ਕਰ ਵੀ ਲਿਆ ਔਰ ਸਪੋਜ਼ ਉਹ ਉਹਨਾਂ ਬੱਚਿਆਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ ਹੈ ਜਿਨ੍ਹਾਂ ਦੇ ਆਲਰੇਡੀ ਵੀਜ਼ਾ ਖਤਮ ਹੋ ਚੁੱਕੇ ਆ ਜਾਂ ਖਤਮ ਹੋਣ ਵਾਲੇ ਆ, ਉਹਨਾਂ ਨੂੰ ਕਹਿੰਦੇ ਤੁਸੀਂ ਸਾਡੇ ਪ੍ਰੋਗਰਾਮ 'ਚ ਐਡਮਿਸ਼ਨ ਲੈ ਲਓ ਔਰ ਤੁਸੀਂ ਇਹ ਪ੍ਰੋਗਰਾਮ ਕਰ ਲਓ, ਤੁਹਾਡੀ PR ਹੋ ਜਾਏਗੀ। ਸੋ ਤੁਸੀਂ ਸਮਝਦਾਰ ਹੋ।
ਅਗਰ ਬੱਚੇ ਇਸ ਤਰ੍ਹਾਂ ਦੇ ਪ੍ਰੋਗਰਾਮਾਂ 'ਚ ਐਡਮਿਸ਼ਨ ਲੈਂਦੇ ਨੇ 6-6 ਮਹੀਨਿਆਂ ਦੀ, ਫਿਰ ਉਹਨਾਂ ਦਾ ਵੀਜ਼ਾ ਐਕਸਟੈਂਡ ਹੁੰਦਾ, ਉਹਨਾਂ ਦੀ ਸਟੇ ਜੈਨੂਅਨ ਬਣ ਜਾਂਦੀ ਹੈ?
ਸੋ ਦੇਖੋ, ਸਟੇ ਤਾਂ ਬਿਲਕੁਲ ਉਹ ਬੱਚਾ ਤਾਂ ਐਕਸਟੈਂਡ ਕਰਦਾ ਕਿ ਬੱਚੇ ਦਾ ਵੀਜ਼ਾ ਐਕਸਪਾਇਰ ਹੋ ਰਿਹਾ ਤਾਂ ਉਹਨੂੰ Study ਵੀਜ਼ਾ ਚਾਹੀਦਾ, ਤਾਂ ਉਹ ਆਪਣੀ ਸਟੇ ਐਕਸਟੈਂਡ ਕਰ ਲੈਂਦਾ। ਬਟ ਜੇ ਕਹੋ ਕਿ ਉਹ ਪ੍ਰੋਗਰਾਮ ਲੈ ਕੇ PR ਹੋ ਜਾਏਗੀ, ਤਾਂ ਉਹ ਵੀ ਡਾਊਟਫੁਲ ਵਾਲਾ ਹੀ ਕੰਮ ਹੈ। ਸੋ ਤੁਸੀਂ ਇਹੋ ਜਿਹੀਆਂ ਐਡਾਂ ਤੋਂ ਵੀ ਬਚੋ ਔਰ ਆਪਣੇ ਪੁਆਇੰਟਸ ਇੱਕ ਚੰਗੇ ਇਮੀਗ੍ਰੇਸ਼ਨ ਲਾਇਰ ਨੂੰ ਹਾਇਰ ਕਰੋ ਤੇ ਜਿਹੜੇ ਤੁਹਾਡੇ ਤੋਂ, ਕੀ ਕਹਿੰਦੇ ਆ, ਪੂਰੀ ਸਲਾਹ ਲਓ। ਸਾਨੂੰ ਹਾਇਰ ਕਰਨਾ ਚਾਹੁੰਦੇ ਹੋ, ਸਾਨੂੰ ਵੀ ਹਾਇਰ ਕਰ ਸਕਦੇ ਹੋ। ਸਾਡਾ ਹੈਮਿਲਟਨ ਚ ਆਫਿਸ ਹੈ ਐਂਡ ਇਮੀਗ੍ਰੇਸ਼ਨ ਲਾਇਰ ਸਾਡਾ ਘਰ ਦੇ ਹੀ ਹੈਗੇ ਆ। ਸੋ ਸਾਡੀ ਕੰਪਨੀ ਦੇ ਵਿੱਚ ਹੀ ਕੰਮ ਕਰਦੇ ਆ। ਤੁਸੀਂ ਜਰੂਰ ਸਾਨੂੰ ਵੀ ਹਾਇਰ ਕਰ ਸਕਦੇ ਹੋ, ਸਾਨੂੰ ਆਪਣੀ ਪ੍ਰੋਫਾਈਲ ਭੇਜ ਸਕਦੇ ਹੋ, ਰਿਜ਼ਿਊਮ ਭੇਜ ਸਕਦੇ ਹੋ, ਤਾਂ ਕਿ ਅਸੀਂ ਤੁਹਾਡੀ ਡੇ 1 ਤੋਂ ਮਦਦ ਕਰਨੀ ਸ਼ੁਰੂ ਕਰੀਏ PR।
ਮੈਨੂੰ ਇੱਕ ਗੱਲ ਦੱਸੋ ਹੁਣ ਜਸਮੀਤ ਜੀ, ਜਿਨ੍ਹਾਂ ਬੱਚਿਆਂ ਦਾ ਡਿਊਰੇਸ਼ਨ ਉੱਥੇ ਖਤਮ ਹੋਣ ਵਾਲਾ ਹੈ, ਜਿਨ੍ਹਾਂ ਦੇ ਪਾਸਪੋਰਟ ਦੀ ਜਿਹੜੀ ਵੀਜ਼ਾ ਦੀ ਡਿਊਰੇਸ਼ਨ ਹੈ ਉਹ ਖਤਮ ਹੋਣ ਵਾਲੀ ਹੈ, ਹੁਣ ਕੀ ਉਹ ਉੱਥੇ, ਜਿਵੇਂ ਬਹੁਤ ਸਾਰੇ ਬੱਚੇ ਤਾਂ ਉੱਥੇ ਕੋਰਸਸ ਲੈ ਲੈਂਦੇ ਵੀ ਚਲੋ ਅਸੀਂ ਇਲੀਗਲ ਨਹੀਂ ਹੋਵਾਂਗੇ, ਸਾਡਾ ਸਟੇਟਸ ਲੀਗਲ ਰਹਿ ਜੂ, ਪਰ ਜਿਹੜੇ ਬੱਚਿਆਂ ਦਾ ਸਟੇਟਸ ਇਲੀਗਲ ਹੋਣ ਵਾਲਾ, ਅਗਰ ਉਹ ਵਾਪਸ ਆ ਜਾਂਦੇ ਨੇ ਤੇ ਇਹ ਫਾਇਦੇਮੰਦ ਹੈ ਜਾਂ ਉੱਥੇ ਇਲੀਗਲ ਹੋਣਾ ਫਾਇਦੇਮੰਦ ਹੈ ਜਾਂ ਅਸਾਈਲਮ ਪਾਉਣੀ ਫਾਇਦੇਮੰਦ ਹੈ ਜਾਂ ਅਮਰੀਕਾ ਟੱਪਣਾ?
ਨਹੀਂ, ਵਾਪਸ ਆਉਣਾ ਫਾਇਦੇਮੰਦ ਹੈ, because ਦੇਖੋ, ਤੁਸੀਂ ਜੇ ਲੀਗਲੀ Canada ਤੋਂ ਵਾਪਸ ਆ ਜਾਓਗੇ, ਤੁਹਾਡੇ ਕੋਲ ਕੈਨੇਡੀਅਨ ਐਕਸਪੀਰੀਅੰਸ ਕਲਾਸ, ਤੁਹਾਡੇ ਕੋਲ ਐਕਸਪੀਰੀਅੰਸ ਹੈ, ਤੁਹਾਡੇ ਕੋਲ ਕੈਨੇਡੀਅਨ ਐਜੂਕੇਸ਼ਨ ਹੈ, ਯਾਨੀ ਕਿ ਤੁਹਾਡੇ ਕੋਲ ਦੋ ਚੀਜ਼ਾਂ ਦੇ ਤੁਹਾਡੇ ਕੋਲ ਪੁਆਇੰਟਸ ਹੈਗੇ ਆ। ਜਿਹੜੇ ਪੁਆਇੰਟਸ ਤੁਹਾਡੇ ਕੱਟਦੇ ਆ, ਤੁਸੀਂ ਇੰਡੀਆ ਰਹਿ ਕੇ ਫਰੈਂਚ ਕਰ ਲਓ, ਠੀਕ ਹੈ? ਫਰੈਂਚ ਕਰਕੇ ਤੁਸੀਂ ਆਪਣੀ PR ਦੀ ਫਾਈਲ ਦੁਬਾਰਾ ਲਗਾ ਸਕਦੇ ਹੋ। ਸੋ ਸਟੂਡੈਂਟਸ ਦੇਖੋ, ਇਲੀਗਲੀ ਜਦੋਂ ਆਪਾਂ ਕਿਸੇ ਕੰਟਰੀ 'ਚ ਰਹਿੰਦੇ ਆ, ਅੰਟਿਲ ਅਨਲੈਸ ਜਾਂ ਤਾਂ ਤੁਸੀਂ ਆਪਣੀ Work Permit ਦੀ ਐਪਲੀਕੇਸ਼ਨ ਉੱਥੇ ਲਗਾਈ ਹੋਈ ਹੈ, ਤਾਂ ਐਡਵਾਈਜ਼ੇਬਲ ਨਹੀਂ ਹੈਗਾ। So definitely students, illegal route I will not advise anybody. ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਕੋਈ ਰੂਟ ਨਹੀਂ ਮਿਲ ਰਿਹਾ, ਤੁਸੀਂ ਵਾਪਸ ਆ ਸਕਦੇ ਹੋ। You have Canadian experience, you have Canadian education, ਔਰ ਜਿਹੜੇ ਤੁਹਾਡੇ ਪੁਆਇੰਟ ਘਟਦੇ ਹੋ, ਤੁਸੀਂ ਦੇਖ ਸਕਦੇ ਹੋ, ਇੰਗਲਿਸ਼ ਇੰਪਰੂਵ ਕਰਕੇ ਲਾ ਸਕਦੇ ਹੋ, ਫਰੈਂਚ ਕਰਕੇ ਲਾ ਸਕਦੇ ਹੋ, ਜਾਂ whatever additional you want to do, ਤੁਸੀਂ ਉਹ ਲਾ ਕਰਕੇ ਫਿਰ ਆਪਣੀ ਫਾਈਲ PR ਲਈ ਲਾ ਕੇ ਦੁਬਾਰਾ Canada PR ਤੇ ਜਾ ਸਕਦੇ ਹੋ। ਜੇ ਤੁਹਾਡਾ ਸਟੇਟਸ ਇਲੀਗਲ ਹੋ ਗਿਆ ਤਾਂ ਤੁਸੀਂ Canada ਤੋਂ ਡਿਪੋਰਟ ਵੀ ਹੋਵੋਗੇ ਔਰ ਕਦੀ ਵੀ ਪੱਕੇ ਨਹੀਂ ਹੋਵੋਗੇ। ਔਰ ਤੁਸੀਂ ਸਪੋਜ਼ ਤੁਸੀਂ Canada ਇਲੀਗਲ ਹੋ ਗਏ ਔਰ ਤੁਹਾਨੂੰ ਡਿਪੋਰਟ ਕਰ ਦਿੱਤਾ ਗਿਆ Canada ਵੱਲੋਂ, ਤਾਂ ਤੁਸੀਂ Canada ਦੁਬਾਰਾ ਨਹੀਂ ਜਾ ਪਾਓਗੇ ਕਦੀ।
ਬਿਲਕੁਲ ਠੀਕ ਹੈ। ਸੋ ਇਹ ਧਾਰਨਾ ਛੱਡ ਦਈਏ ਕਿ ਅਗਰ ਅਸੀਂ Canada ਆ ਗਏ ਹਾਂ ਤੇ ਅਸੀਂ ਮੁੜ ਕੇ ਨਹੀਂ ਜਾਣਾ। ਅਗਰ ਤੁਸੀਂ ਮੁੜ ਕੇ ਆਓਗੇ ਤੇ ਤੁਸੀਂ ਫਰੈਂਚ ਕਰਕੇ ਦੁਬਾਰਾ ਐਲੀਜੀਬਲ ਹੋ ਕਿ ਤੁਸੀਂ PR ਦੀ ਫਾਈਲ ਇੱਥੋਂ ਲਾ ਸਕਦੇ ਹੋ। So thank you so much, ਬੜੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਜੀ ਨੇ ਸਾਂਝੀ ਕੀਤੀ ਹੈ। 90413 90412 ਤੇ ਤੁਸੀਂ ਗੱਲ ਕਰ ਸਕਦੇ ਹੋ, ਨਵੀਂ ਫਾਈਲ ਲੌਜ ਕਰ ਸਕਦੇ ਹੋ। Thank you so much.
Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.